ਆਸਾ ਦੀ ਵਾਰ ਦੀ ਗੁਰਮੁਖੋ ਯਾਦ ਨਹੀਂ, ਜਿਹੜੇ ਸਾਰੀ ਜ਼ਿੰਦਗੀ ਵੀ ਕੀਰਤਨ ਕਰਦੇ ਲੰਘਦੇ, ਉਹ ਪਹਿਲਾਂ ਪੋਥੀ ਲੱਭਦੇ ਨੇ, ਪੋਥੀ ਦਿਓ ਜੀ ਤਾਂ ਕੀਰਤਨ ਹੋਊਗਾ। ਅਸੀਂ ਦਿਮਾਗ ਨੂੰ ਵਰਤਿਆ ਹੀ ਨਹੀਂ। ਐਡੀ ਵੱਡੀ ਮੈਮਰੀ, ਇਹ ਸਾਡੇ ਦਿਮਾਗ ਦੀ ਮੈਮਰੀ 'ਚ ਇੰਨੀ ਪਾਵਰ ਹੈ, ਜਿੰਨਾ ਦੁਨੀਆ ਦੇ ਵਿੱਚ ਲਾਇਬ੍ਰੇਰੀਆਂ ਬਣੀਆਂ ਨੇ, ਵਰਲਡ 'ਚ ਲਾਇਬ੍ਰੇਰੀਆਂ ਜਿੰਨੀਆਂ ਉਹ 'ਚ ਕਿਤਾਬਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਸਾਡਾ ਦਿਮਾਗ ਯਾਦ ਕਰ ਸਕਦਾ ਹੈ। ਅਜਖੇ ਆਖੋ ਯਾਦ ਕਰ ਸਕਦਾ ਹੈ, ਪਰ ਅਸੀਂ ਵਰਤਿਆ ਨਹੀਂ। ਅਸੀਂ ਤਾਂ ਗੁਰੂ ਮੇਰਾ ਖਿਆਲ ਵੀ ਦੋ ਤਿੰਨ ਪਰਸੈਂਟ ਵੀ ਨਹੀਂ ਵਰਤਦੇ। ਪਿਆ ਵਿਚਾਰਾ ਬੇਕਾਰ ਹੈ, ਉਵੇਂ ਚਲਿਆ ਜਾਣਾ, ਉਵੇਂ ਚੱਕ ਕੇ ਚਿਖਾ ਧਰ ਦੇਣਾ ਘਰਦਿਆਂ ਨੇ, ਵਰਤਿਆ ਹੀ ਨਹੀਂ। ਇੱਥੇ ਇੱਕ ਗੱਲ ਨੋਟ ਕਰਿਓ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਰਾਈ ਹੈ ਨਾ, ਸਾਬੋ ਕੀ ਤਲਵੰਡੀ ਦਮਦਮਾ ਸਾਹਿਬ, ਮੂੰਹ ਤੋਂ ਜ਼ਬਾਨੀ ਉਚਾਰ ਕੇ ਲਿਖਾਈ ਹੈ ਬਾਣੀ, ਚੌਦਾਂ ਸੌ ਤੀਹ ਅੰਗ, ਕਿਤੋਂ ਪੜ੍ਹ ਕੇ ਨਹੀਂ, ਪੋਥੀ ਤੋਂ ਪੜ੍ਹ ਕੇ ਨਹੀਂ, ਜ਼ਬਾਨੀ। ਉਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਅਨੰਦਪੁਰ ਸਾਹਿਬ ਰਹਿੰਦਿਆਂ ਬਾਲ ਬਾਲਕ ਅਵਸਥਾ ਵਿੱਚ ਹੀ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਯਾਦ ਕਰ ਲਿਆ ਸੀ। ਅਜਖੇ ਆਖੋ ਸਤ ਕਰ ਸਕਦੇ ਆਪਾਂ ਵੀ ਕਰ ਸਕਦੇ। ਮੇਰੇ ਕੋਲ ਮਹਾਂਪੁਰਸ਼ਾਂ ਦੇ ਪ੍ਰਮਾਣ ਨੇ, ਸਾਡੇ ਵੱਡੇ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਹਰਦੇਵ ਸਿੰਘ ਲੂਲੋਂ ਵਾਲੇ, ਮਹਾਨ ਵਿਦਵਾਨ ਦੁਨੀਆ ਦੇ, ਉਹਦੇ ਵੱਡੇ ਭਰਾ ਸੰਤ ਬਾਬਾ ਪ੍ਰੀਤਮ ਸਿੰਘ ਜੀ, ਉਹ ਉਦੋਂ ਵੀ ਵਿਦਵਾਨ, ਬਹੁਤ ਕਮਾਈ, ਬੜੀ ਚੜ੍ਹਦੀ ਕਲਾ। ਉਹਨਾਂ ਦਾ ਪ੍ਰਮਾਣ ਮੈਨੂੰ ਯਾਦ ਹੈ, ਮੈਂ ਛੋਟਾ ਹੁੰਦਾ ਸੀ, ਪਿਤਾ ਜੀ ਨਾਲ ਅਖੰਡ ਪਾਠ ਕਰਦੇ ਹੁੰਦੇ, ਐਨਾ ਗੁਰਮੁਖੋ ਬਾਣੀ ਯਾਦ ਸੀ। ਉਦੋਂ ਆਪਾਂ ਲਾਈਟਾਂ ਜਗਾਉਂਦੇ ਹੁੰਦੇ ਜੋਤਾਂ ਲਾ ਕੇ ਗੁਰੂ ਗ੍ਰੰਥ ਸਾਹਿਬ ਦੇ ਕੋਲ, ਬਿਜਲੀ ਨਹੀਂ ਸੀ ਉਦੋਂ, ਘਿਓ ਦੀਆਂ ਜੋਤਾਂ ਬਾਟੀਆਂ 'ਚ ਬੱਤੀ ਵੱਟ ਕੇ ਪਾ ਕੇ ਘਿਓ ਦੀ ਜੋਤ ਲਾਉਣੀ, ਕਿੰਨਾ ਕੁ ਚਾਨਣਾ ਹੁੰਦਾ ਉਹਦਾ। ਉਹ ਅਖੰਡ ਪਾਠ ਸਾਹਿਬ ਚੱਲੇ, ਜੋਤਾਂ ਜਗਦੀਆਂ ਸੀ, ਹਵਾ ਦਾ ਬੁੱਲਾ ਆਇਆ ਤੇ ਜੋਤਾਂ ਬੁਝ ਗਈਆਂ। ਹਵਾ ਆ ਗਈ, ਬੁੱਲਾ, ਉਦੋਂ ਘਰ ਵੀ ਇੰਨੇ ਗੇਟ ਵਧੀਆ ਨਹੀਂ ਸੀ ਹੁੰਦੇ, ਉਹ ਜੋਤਾਂ ਬੁਝ ਗਈਆਂ, ਹਨੇਰਾ ਪੈ ਗਿਆ। ਮਹਾਂਪੁਰਸ਼ ਸੰਤ ਬਾਬਾ ਪ੍ਰੀਤਮ ਸਿੰਘ ਦੀ ਡਿਊਟੀ ਤੇ ਬੈਠੇ ਪਾਠ ਕਰ ਰਹੇ ਸੀ। ਜਦ ਤੱਕ ਜੋਤਾਂ ਦੁਬਾਰਾ ਜਗਾਈਆਂ ਉਹ ਰੁਕੇ ਨਹੀਂ। ਅੱਜ ਲਾਈਟ ਭਾਜੇ, ਗ੍ਰੰਥ ਨੂੰ ਫਿਕਰ ਹੁੰਦਾ ਮੈਂ ਕਿਵੇਂ ਪੜ੍ਹਾਂ। ਜਦ ਤੱਕ ਦੁਬਾਰਾ ਜੋਤਾਂ ਜਗਾਈਆਂ, ਚਾਰ ਅੰਗ ਮਹਾਰਾਜ ਦੇ ਜ਼ਬਾਨੀਆਂ ਪੜ੍ਹ ਗਏ। ਅਜਖੇ ਆਖੋ ਸਤਨਾਮ, ਹਨੇਰੇ 'ਚ ਹੀ ਬਿਨਾਂ ਦੇਖਿਆਂ ਤੇ ਹੀ ਚਾਰ ਅੰਗ ਮਹਾਰਾਜ ਦੇ ਬਿਨਾਂ ਲਾਈਟ ਤੋਂ ਹੀ ਪੜ੍ਹ ਗਏ, ਸਾਰਾ ਜ਼ਬਾਨੀ ਯਾਦ ਸੀ। ਇੰਨੀ ਪਾਵਰ ਹੈ ਸਾਡੇ ਦਿਮਾਗ 'ਚ, ਆਪਾਂ ਵਰਤਦੇ ਨਹੀਂ ਇਹਨੂੰ, ਆਪਾਂ ਵਰਤਦੇ ਨਹੀਂ। ਗੁਰੂ ਕੇ ਪਿਆਰੋ, ਸਤਿਗੁਰ ਕਿਰਪਾ ਕਰਨ ਸਾਨੂੰ ਸੁਮੱਤ ਬਖਸ਼ਣੇ ਤੋਂ ਕੰਮ ਲਿਆ ਕਰੋ, ਕੰਮ ਲਿਆ ਕਰੋ। ਔਰ ਇੰਨਾ ਪਾਠ ਤੇਜ਼ ਸੀ, ਸਾਡੇ ਪਿਤਾ ਜੀ ਨਾਲ ਕਰਦੇ ਹੁੰਦੇ ਮੁਕਾਬਲਾ, ਕਹਿੰਦੇ ਕਰਤਾਰ ਸਿੰਘ ਤੂੰ ਕਰਕੇ ਕਿੰਨਾ ਪਾਠ ਕਰਦਾ, ਫਿਰ ਮੈਂ ਕਰਕੇ ਆਊਂ।
ਅੱਜ ਤਾਂ ਅਸੀਂ ਡਰਦੇ ਹਾਂ ਜੇ ਵੱਧ ਬਾਣੀ ਪੜ੍ਹੀਏ ਤਾਂ ਵੱਧ ਪੈਸੇ ਲਵਾਂਗੇ, ਕਿਤੇ ਮੇਰਾ ਦਿਮਾਗ ਨਾ ਖਰਚ ਹੋ ਜੇ, ਰੌਲਾ ਪੈਂਦਾ ਮੈਂ ਡਿਊਟੀ ਵੱਧ ਲਾਤੀ, ਪੈਸੇ ਵੱਧ ਦਿਓ। ਉਹਨਾਂ ਮਹਾਂਪੁਰਸ਼ਾਂ ਮੁਕਾਬਲਾ ਕਰਨ, ਤੂੰ ਕਿੰਨਾ ਪੜ੍ਹੇਗਾ ਮੈਂ ਫਿਰ ਦੇਖੂੰ, ਮੈਂ ਦੁਬਾਰਾ ਪੜ੍ਹ ਕੇ ਆਊਂ। ਛਿਆਸੀ ਪੱਕੇ ਅੰਗਾਂ ਤੱਕ ਪਹੁੰਚ ਗਏ ਸੀ ਦੋ ਘੰਟਿਆਂ 'ਚ। ਅੱਜ ਦੇ ਪਾਠੀ ਗੁਰਮੁਖ ਕੋਈ ਗੱਲ ਸੁਣ ਕੇ ਵੀ ਹੈਰਾਨ ਹੋਣਗੇ। ਛਿਆਸੀ ਪੱਕੇ ਅੰਗ ਕਹਿੰਦੇ ਨੇ ਜਿਹੜਾ ਪੂਰਾ ਅੰਗ ਹੈ ਡਬਲ ਇੱਧਰ ਉੱਧਰ, ਉਹਨੂੰ ਉਹਨੂੰ ਅੰਗ ਕਹਿੰਦੇ ਨੇ ਪੱਕਾ ਪੱਕਾ ਅੰਗ। ਛਿਆਸੀ ਨੂੰ ਦੁੱਗਣੇ ਤੇ ਕਰ ਲਓ ਕਿੱਥੇ ਜਾਂਦਾ। ਇੱਕ ਅੰਗ ਵਧੇ ਸੀ ਸੰਤ ਬਾਬਾ ਪ੍ਰੀਤਮ ਸਿੰਘ ਸਾਡੇ ਪਿਤਾ ਜੀ ਨਾਲੋਂ, ਪਿਤਾ ਜੀ ਪਚਾਸੀ ਉਹ ਛਿਆਸੀ। ਦੋ ਘੰਟਿਆਂ 'ਚ ਕਿੰਨੇ ਅੰਗ ਬਣਦੇ ਨੇ? ਇੱਕ ਸੌ ਸੱਤਰ ਅੰਗ ਬਣਦੇ ਨੇ। ਸੱਤ ਤੋਂ ਚਾਲੀ ਅੰਗ ਨਹੀਂ ਹੁੰਦੇ ਹੁਣ ਦੋ ਘੰਟਿਆਂ 'ਚ। ਜ਼ਬਾਨੀ ਯਾਦ ਸੀ ਬਾਣੀ ਗੁਰਮੁਖੋ, ਬਸ ਮਿਹਨਤ ਕਰਨ ਦੀ ਲੋੜ ਹੈ। ਐਡਾ ਵੱਡਾ ਦਿਮਾਗ ਮਾਰਨੇ ਸਾਨੂੰ ਪਾਵਰ ਇਹ ਦਿੱਤੀ ਹੈ, ਮੈਮਰੀ ਦਿੱਤੀ ਹੈ, ਆਪਾਂ ਯੂਜ਼ ਨਹੀਂ ਕਰਦੇ। ਆਹ ਲੋੜ ਹੀ ਸਾਨੂੰ ਮੋਬਾਈਲ ਚੱਕਣ ਦੀ ਵੀ ਫੋਨ ਕਿਹਦਾ ਨੰਬਰ ਹੈ, ਸਾਡੇ ਜ਼ਬਾਨੀ ਯਾਦ ਹੋਣੇ ਚਾਹੀਦੇ ਨੇ, ਕੈਲਕੂਲੇਟਰ ਦੀ ਲੋੜ ਹੀ ਨਾ ਪਵੇ। ਤੁਹਾਡੇ ਉਂਗਲਾਂ 'ਤੇ ਯਾਦ ਹੋਣ ਸਾਰੀਆਂ ਗੱਲਾਂ, ਰਿਸ਼ਤੇਦਾਰਾਂ ਦੇ, ਪਿੰਡ ਵਾਲਿਆਂ ਦੇ ਨਾਂ, ਫੋਨ ਫੋਨ ਨੰਬਰ ਸਾਰਾ ਕੁਝ ਯਾਦ ਹੋਵੇ, ਵਰਤੋ ਇਹਨੂੰ। ਹੁਣ ਗੁਰਮੁਖੋ ਉੱਥੇ ਜਦ ਮਰਦਾਨਾ ਜੀ ਗਏ, ਉਹਨੇ ਲੈ ਕੇ ਦੇ ਦਿੱਤਾ ਭੋਜਨ ਤੇ ਢਾਈ ਸੇਰ। ਹੁਣ ਸੁਣੋ ਗੱਲ ਉੱਥੋਂ ਚੱਲੀ ਸੀ ਮੇਰੀ। ਢਾਈ ਸੇਰ ਅੱਜ ਦੀ ਭਾਸ਼ਾ 'ਚ ਕੀ ਹੈ? ਇੱਕ ਕਿੱਲੋ, ਭਾਵ ਚਾਰ ਸੌ ਗ੍ਰਾਮ ਦਾ ਸੇਰ ਹੁੰਦਾ ਸੀ ਕੱਚਾ, ਤੇ ਢਾਈ ਦਾ ਇੱਕ ਕਿੱਲੋ, ਹਜ਼ਾਰ ਗ੍ਰਾਮ। ਤੋਂ ਉਦੋਂ ਦੋ ਸੇਰ, ਅੱਧ ਸੇਰ, ਤੇ ਉਹ ਰੱਤੀ ਪਾਈਆ ਤੱਕ ਅੱਧ ਸੇਰ, ਪਨਸੇਰੀ, ਦਹ ਸੇਰਾ, ਉਹ ਆਪਣੇ ਘਰਾਂ 'ਚ ਆਮ ਹੁੰਦੇ ਸੀ ਵੱਟੇ ਪੱਥਰ ਦੇ ਬਣੇ ਹੋਏ। ਹੁਣ ਉਹ ਜ਼ਮਾਨਾ ਬਦਲ ਗਿਆ। ਢਾਈ ਸੇਰ ਮਠਿਆਈ ਤੋਲ ਕੇ ਦੇਤੀ ਇੱਕ ਬੰਦੇ ਨੂੰ। ਇਹਨਾਂ ਦੰਦੇ ਹੀ ਦੰਦੇ ਸੀ, ਇਹ ਨਹੀਂ ਵੀ ਜੇ ਫ੍ਰੀ ਆ ਤਾਂ ਇੱਕ ਟੁਕੜੀ ਦੇਤੀ, ਜੇ ਫ੍ਰੀ ਚ ਆ ਥੋੜ੍ਹਾ ਦੇ ਕੇ ਮੋੜ ਦੋ, ਨਹੀਂ ਨਹੀਂ, ਢਾਈ ਸੇਰ ਇੱਕ ਨੂੰ ਦੇਣਾ ਹੀ ਦੇਣਾ, ਹੋਰ ਲੋੜ ਆ ਤਾਂ ਹੋਰ ਲੈ ਲਵੇ, ਘੱਟੋ ਘੱਟ ਇੰਨਾ ਦੇਣਾ ਹੀ ਹੈ। ਤੋ ਮਰਦਾਨੇ ਨੂੰ ਦੇ ਦਿੱਤਾ ਗਿਆ। ਸੋ ਪ੍ਰਸੰਨ ਖਾਵੈ ਮਰਦਾਨਾ। ਮਰਦਾਨਾ ਜਦ ਹੀ ਬਹਿ ਗਿਆ ਇੱਕ ਪਾਸੇ ਦੇਖ ਕੇ ਨਾ ਬੈਠਣ ਨੂੰ ਜਗ੍ਹਾ, ਫਟਾਫਟ ਵੰਡ ਗਿਆ, ਚਿੰਬੜ ਗਿਆ ਫਟਾਫਟ, ਮਸਾਂ ਤਾਂ ਮਿਲਿਆ ਕਈ ਦਿਨ ਮਗਰੋਂ। ਲਾਗੇ ਛਕਣ ਉਧਰ ਅਗਾਏ ਪੀਓ ਪੁੰਨ ਪਾਨਾ। ਹੁਣ ਕਹਿੰਦੇ ਜਦ ਪੂਰਾ ਰੱਜ ਗਏ ਫਿਰ ਪਾਣੀ ਪੀ ਲਿਆ, ਫਿਰ ਪਾਣੀ। ਸਿਆਣੇ ਕਹਿੰਦੇ ਜਿਹੜਾ ਸਾਡਾ ਮਿਹਦਾ ਹੈ ਨਾ, ਉਹ ਕਹਿੰਦੇ ਬਾਰਾਂ ਉਂਗਲ ਹੈ। ਜਿਵੇਂ ਆਪਾਂ ਤਿੰਨ ਚੱਪੇ ਕਰੋ ਬਾਰਾਂ ਉਂਗਲਾਂ, ਕਹਿੰਦੇ ਬਾਰਾਂ ਉਂਗਲ ਲੰਬਾਈ ਆ ਉਹਦੀ।
ਕਹਿੰਦੇ ਉਹ ਚਾਰ ਉਂਗਲ ਭਰਨਾ ਚਾਹੀਦਾ ਰੋਟੀ ਨਾਲ, ਚਾਰ ਉਂਗਲ ਭਰਨਾ ਚਾਹੀਦਾ ਪਾਣੀ ਨਾਲ, ਅੱਠ ਉਂਗਲਾਂ ਹੋ ਗਈਆਂ ਨਾ, ਬਾਕੀ ਚਾਰ ਉਂਗਲਾਂ ਕਹਿੰਦੇ ਵੀ ਖਾਲੀ ਰੱਖਣਾ ਚਾਹੀਦਾ ਸਾਹ ਲੈਣ ਵਾਸਤੇ। ਉਹਨੂੰ ਉਹਨੇ ਵਿੱਚ ਉਹਨੂੰ ਉਹਦੇ ਉਹਦੇ ਵਿੱਚੋਂ ਅਰਕ ਵੀ ਕੱਢਣਾ, ਉਹਨੂੰ ਸੰਭਾਲਣਾ, ਉਹਨੇ ਉਹ 'ਚੋਂ ਖੂਨ ਬਣਾਉਣਾ, ਉਹ ਚਾਰ ਉਂਗਲ ਖਾਲੀ ਰਹੇ, ਉਹਨੂੰ ਉਬਾਲਾ ਮਾਰਨ ਨੂੰ ਜਗ੍ਹਾ ਰਹੇ। ਹੁਣ ਜੇ ਆਪਾਂ ਘੱਟ ਪਾਣੀ ਪਾ ਕੇ ਉਬਾਲੀਏ, ਪਾਈ ਪਤੀਲੇ ਦੇ ਵਿੱਚ ਉਬਲੀ ਜਾਂਦਾ, ਜੇ ਭਰ ਦਿਆਂਗੇ ਤਾਂ ਉਛਾਲਾ ਮਾਰਦਾ। ਇਹ ਤਾਂ ਆਪਣੇ ਘਰਾਂ ਦੀਆਂ ਗੱਲਾਂ ਨੇ। ਪਰ ਇੱਕ ਗਿਆ ਡਾਕਟਰ ਕੋਲੇ, ਉਹ ਕਹਿੰਦਾ ਦੱਸੋ ਜੀ ਕਿੰਨਾ ਖਾਵਾਂ? ਉਹ ਕਹਿੰਦਾ ਵੀ ਚਾਰ ਉਂਗਲ ਭਰਨਾ ਰੋਟੀ ਨਾਲ, ਚਾਰ ਪਾਣੀ ਨਾਲ, ਚਾਰ ਖਾਲੀ ਰੱਖੀ। ਤੇ ਤੂੰ ਕਿਵੇਂ ਕਰਦਾ? ਉਹਨੇ ਕਹਿੰਦਾ ਅਸੀਂ ਤਾਂ ਬਾਰਾਂ ਉਂਗਲ ਹੀ ਭਰ ਲੈਂਦੇ ਰੋਟੀ ਨਾਲ। ਉਹ ਕਹਿੰਦਾ ਫਿਰ ਪਾਣੀ? ਕਹਿੰਦਾ ਪਾਣੀ ਬੇਲਣਾਂ 'ਚ ਪੈ ਜਾਂਦਾ, ਸਾਹ? ਕਹਿੰਦਾ ਸਾਹ ਤਾਂ ਆ ਹੀ ਜਾਣਾ, ਅੱਜ ਖੇ ਆਖੋ ਸੱਤ, ਅੱਜ ਉਹ ਸਾਡਾ ਕੰਮ ਹੈ, ਬਾਰਾਂ ਉਂਗਲੇ ਕਦੇ ਭਰ ਕੇ ਹੀ ਹਟਣਾ ਬਸ, ਪਾਣੀ ਬੇਲਣਾਂ 'ਚ ਪੈ ਜੂ, ਸਾਹ ਤਾਂ ਆ ਹੀ ਜਾਣਾ, ਉਹ ਤਾਂ ਆਉਂਦੇ ਜਾਣਾ ਜਦ ਤੇ ਜਿਉਂਦੇ। ਸੋ ਗੁਰੂ ਪਿਆਰਿਓ, ਮਰਦਾਨਾ ਰੱਜ ਗਏ ਤੇ ਰੱਜ ਕੇ ਪਾਣੀ ਪੀ ਲਿਆ। ਬਹੁਰ ਨਗਰ ਕੋ ਫਿਰ ਕਰ ਦੇਖਾ, ਫਿਰ ਸਾਰਾ ਨਗਰ ਘੁੰਮ ਫਿਰ ਕੇ ਦੇਖਿਆ ਮਰਦਾਨੇ ਨੇ, ਦਰਸ਼ਨ ਕੀਤੇ, ਬੜਾ ਸੁੰਦਰ ਸ਼ਹਿਰ ਸੀ। ਭਇਓ ਹਿਰਦੇ ਜੇ ਹਰਖ ਵਿਸੇਖਾ, ਤੇ ਦੇਖਦਿਆਂ ਦੇਖਦਿਆਂ ਮਰਦਾਨੇ ਦਾ ਮਨ ਖੁਸ਼ ਹੋ ਗਿਆ। ਇਹੋ ਜਿਹਾ ਅਜੀਬ ਨਗਰ ਪਹਿਲੀ ਵਾਰ ਵੇਖਿਆ, ਆਤਮਾ ਪ੍ਰਸੰਨ ਹੋ ਗਈ। ਪਰ ਦੁਨੀਆ ਵੇਖ ਲਈ ਆਪਾਂ ਨੇ ਗੁਰਮੁਖੋ, ਪਰ ਸਾਨੂੰ ਅਜੇ ਰੱਜ ਨਹੀਂ ਆਉਂਦਾ, ਅੱਖਾਂ ਰੱਜੀਆਂ ਨਹੀਂ। ਇੱਕ ਹੁਣ ਗੱਲ ਨੋਟ ਕਰਿਓ ਇੱਥੇ, ਕਈ ਕਹਿੰਦੇ ਵੀ ਫਲਾਣਾ ਬੰਦਾ ਚੜ੍ਹਾਈ ਕਰ ਗਿਆ, ਪਤਾ ਲੱਗਿਆ ਹੀ ਨਹੀਂ, ਅਚਾਨਕ ਹੀ ਚਲਿਆ ਗਿਆ, ਅਚਾਨਕ ਹੀ ਮੌਤ ਆ ਗਈ। ਆਪਾਂ ਅਕਸਰ ਕਹਿੰਦੇ ਹਾਂ ਨਹੀਂ, ਅਚਾਨਕ ਨਹੀਂ, ਉਹ ਪਹਿਲਾਂ ਸਾਨੂੰ ਚਾਰ ਚਿੱਠੀਆਂ ਭੇਜਦਾ ਰੱਬ ਹੈ ਜਿਹੜਾ ਨਾ, ਮੌਤ ਤੋਂ ਪਹਿਲਾਂ ਚਾਰ ਚਿੱਠੀਆਂ, ਚਾਰ ਵਾਰੀ ਸਾਨੂੰ ਜਗਾਉਂਦਾ, ਹਲੂਣਦਾ ਵੀ ਤੇਰਾ ਸਮਾਂ ਨੇੜੇ ਹੈ, ਰੱਬ ਨਾਲ ਜੁੜ ਜਾ, ਚੰਗੇ ਕੰਮ ਕਰ ਰਿਹਾ, ਸਮਾਂ ਤੇਰਾ ਆ ਗਿਆ ਨਜ਼ਦੀਕ। ਚਾਰ ਚਿੱਠੀਆਂ ਪਾਉਂਦਾ, ਸੁਣਿਓ ਕਿਹੜੇ ਕਿਹੜੀਆਂ ਨੇ। ਪਹਿਲੀ ਚਿੱਠੀ ਉਹ ਪਾਉਂਦਾ ਜਦੋਂ ਸਾਡੇ ਵਾਲ ਚਿੱਟੇ ਹੋਣ ਲੱਗਦੇ ਨੇ। ਇਹ ਉਹਦੀ ਪਹਿਲੀ ਚਿੱਠੀ ਹੈ ਵੀ ਬੁਢਾਪਾ ਆ ਗਿਆ, ਅੰਤ ਨੇੜੇ ਹੈ ਤੇਰਾ, ਹੁਣ ਯਾਦ ਰੱਖ, ਰੱਬ ਨੂੰ ਯਾਦ ਕਰ। ਪਹਿਲੀ ਚਿੱਠੀ ਹੈ। ਤੇ ਦੂਜੀ ਚਿੱਠੀ ਉਹ ਜਦੋਂ ਪਾਉਂਦਾ ਤਾਂ ਸਾਡੇ ਫਿਰ ਦੰਦ ਨਿਕਲਦੇ ਨੇ ਵੀ ਖਾਣਾ ਪੀਣਾ ਵੀ ਤੇਰਾ ਹੁਣ ਥੋੜ੍ਹਾ ਹੀ ਰਹਿ ਗਿਆ, ਅੰਤ ਸਮਾਂ ਨੇੜੇ ਹੈ, ਸੰਭਲ ਜਾ, ਹੁਣ ਰੱਬ ਦਾ ਨਾਮ ਜਪ ਲੈ। ਦੂਜੀ ਚਿੱਠੀ ਹੈ। ਤੀਜੀ ਚਿੱਠੀ ਪਾਉਂਦਾ ਜਦੋਂ ਅੱਖਾਂ ਦੀ ਜੋਤ ਜਾਂਦੀ ਹੈ, ਕੰਨਾਂ ਨੂੰ ਘੱਟ ਸੁਣਨ ਲੱਗਦਾ। ਇਹ ਤੀਜੀ ਚਿੱਠੀ ਹੈ ਵੀ ਹੁਣ ਨੇਤਰ ਵੀ ਤੇਰੇ ਥੱਕ ਗਏ ਭਾਈ, ਜ਼ਿੰਦਗੀ ਤੇਰੀ ਨੇੜੇ ਹੀ ਹੈ, ਹੁਣ ਹੁਣ ਕੰਨ ਵੀ ਥੱਕ ਗਏ ਨੇ।
ਲਓ ਹੁਣ ਚੌਥੀ ਚਿੱਠੀ ਜਿਹੜੀ ਪਾਉਂਦਾ ਉਹ ਫਿਰ ਪਾਉਂਦਾ ਰੋਗਾਂ ਦੀ, ਜਾਂ ਫਿਰ ਰੋਗ ਚਿੰਬੜ। ਚੰਗਾ ਭਲਾ ਬੰਦਾ ਸਾਰੀ ਜ਼ਿੰਦਗੀ ਬਥੇਰਾ ਮਿੱਠਾ ਖਾਧਾ, ਗੁੜ ਖਾਧਾ, ਪਰ ਜਦ ਆਉਂਦਾ ਬੁਢਾਪਾ ਫਿਰ ਸ਼ੂਗਰ ਆ ਚਿੰਬੜਦੀ ਏ, ਫਿਰ ਬਲੱਡ ਪ੍ਰੈਸ਼ਰ ਆ ਚਿੰਬੜਦਾ, ਕਿਸੇ ਨੂੰ ਹਾਰਟ ਦੀ ਤਕਲੀਫ, ਕਿਸੇ ਨੂੰ ਗੁਰਮੁਖ ਕੈਂਸਰ ਤੱਕ ਦੀਆਂ ਬਿਮਾਰੀਆਂ। ਕਿੰਨੀਆਂ ਬਿਮਾਰੀਆਂ, ਕੋਈ ਅੰਤ ਹੈ? ਕਿਡਨੀਆਂ ਦੀ ਬਿਮਾਰੀ। ਇਹ ਚੌਥੀ ਚਿੱਠੀ ਹੈ ਵੀ ਤੇਰਾ ਅੰਤ ਨੇੜੇ ਆ, ਹੁਣ ਤਾਂ ਬਿਮਾਰੀਆਂ ਵੀ ਆ ਗਈਆਂ, ਰੱਬ ਨੂੰ ਯਾਦ ਕਰ ਲੈ, ਨਾਮ ਜਪ ਲੈ, ਦਾਨ ਪੁੰਨ ਕਰ ਲੈ, ਹੁਣ ਸਮਾਂ ਨੇੜੇ। ਚਿੱਠੀਆਂ ਨੇ ਚਾਰ, ਆਪਾਂ ਚਾਰਾਂ ਨੂੰ ਨਜ਼ਰਅੰਦਾਜ਼ ਕਰਤਾ, ਫੜੀਆਂ ਤੇ ਸਿੱਟਤੀਆਂ ਕੂੜੇਦਾਨ 'ਚ। ਇਹ ਕਾਹਦੀਆਂ ਚਿੱਠੀਆਂ ਹੁੰਦੀਆਂ ਨੇ? ਪਹਿਲੀ ਚਿੱਠੀ ਦਾ ਜਵਾਬ ਦਿੱਤਾ ਆਪਾਂ ਨੇ, ਕੋਈ ਗੱਲ ਨਹੀਂ, ਚਿੱਟੇ ਹੋ ਗਏ ਤਾਂ ਕੀ ਹੋ ਗਿਆ, ਰੰਗ ਹੈਗੇ ਲਾਉਣ ਨੂੰ, ਅਜਖੇ ਆਖੋ ਸਤਨਾਮ। ਬਥੇਰੇ ਰੰਗ ਬਣਾਤੇ ਹੁੰਦਾ ਕੈਮੀਕਲ, ਚਾਹੇ ਕਾਲੇ ਕਰ ਲਓ ਵਾਲ, ਚਾਹੇ ਪੀਲੇ ਕਰ ਲਓ, ਚਾਹੇ ਸੁਨਹਿਰੀ ਕਰ ਲਓ, ਚਾਹੇ ਨੀਲੇ ਕਰ ਲਓ। ਆ ਦੇਖਦੇ ਨੈੱਟ ਤੇ ਕੀ ਹੋਇਆ ਪਿਆ, ਕੋਈ ਰੰਗ ਚਾੜ ਲਓ, ਫਿਕਰੇ ਨਹੀਂ, ਕਹਿੰਦੇ ਕੋਈ ਬੜੀ ਗੱਲ ਹੈ, ਹੁਣੇ ਰੰਗ ਚਾੜ ਲਊ। ਉਹ ਚਿੱਠੀ ਨਜ਼ਰਅੰਦਾਜ਼ ਕਰਤੀ। ਦੂਜੀ ਚਿੱਠੀ ਜਿਹੜੀ ਪਾਈ ਦੰਦਾਂ ਦੀ, ਕਹਿੰਦਾ ਬੈਠੇ ਨੇ ਬਥੇਰੇ ਪਿੰਡ ਘਰ ਘਰ, ਹੁਣ ਤਾਂ ਪਿੰਡ ਪਿੰਡ ਸ਼ਹਿਰ ਸ਼ਹਿਰ ਦੰਦ ਲਾਉਣ, ਨਵੇਂ ਚੜਾਊਂ। ਅੱਗੇ ਦੰਦਰਾਲ ਲੱਗਦੀ ਹੁੰਦੀ, ਉਹ ਉੱਤਰ ਕੇ ਤਾਰ ਕੇ ਧੋਣੀ ਪੈਂਦੀ, ਹੁਣ ਫਿਕਸ ਲੱਗਣ ਲੱਗੇ। ਹੁਣ ਤਾਂ ਨਟ ਬੋਲਟ ਹੁੰਦੇ ਨੇ, ਸਕਰੂ ਲੱਗਦੇ, ਹੁਣ ਤਾਂ ਵੀ ਲੋੜ ਹੀ ਨਹੀਂ ਖੋਲ੍ਹਣ ਦੀ। ਕੋਈ ਗੱਲ ਨਹੀਂ, ਬਥੇਰੇ ਪੈਸੇ ਨੇ, ਮੇਰੇ ਦੰਦ ਨਵੇਂ ਲਵਾ ਲੂੰ। ਉਹ ਚਿੱਠੀ ਵੀ ਨਜ਼ਰਅੰਦਾਜ਼ ਕਰਤੀ। ਜਿਹੜੀ ਆਈ ਤੀਜੀ ਅੱਖਾਂ ਦੀ ਤੇ ਕੰਨਾਂ ਦੀ, ਉਹ ਵੀ ਆਪਾਂ ਸਿੱਟਤੀ ਟੋਕਰੇ ਕੂੜੇ 'ਚ। ਲੈਂਜ ਪਵਾ ਲਾਂਗੇ ਵਧੀਆ ਕਿਸਮ ਦੇ, ਕੰਨਾਂ 'ਚ ਮਸੀਲ ਲਵਾ ਲਾਂਗੇ, ਸਾਧਨ ਬਹੁਤ ਨੇ ਮੇਰੇ ਕੋਲ, ਪੈਸਾ ਬਹੁਤ ਹੈ। ਉਹ ਤੀਜੀ ਚਿੱਠੀ ਵੀ ਰੋਲਤੀ। ਚੌਥੀ ਆ ਗਈ ਬਿਮਾਰੀਆਂ ਵਾਲੀ, ਕੋਈ ਨਹੀਂ ਕਰਾ ਲੂੰ ਇਲਾਜ, ਜੇ ਕਿਡਨੀਆਂ ਖਰਾਬ ਹੋ ਗਈ ਤਾਂ ਤਾਂ ਡਾਇਲਸਿਸ ਕਰਾ ਲੂੰ, ਹਾਰਟ ਦਾ ਵੀ ਮੇਰੇ ਕੋਲ ਹੈਗਾ ਕਰਾਉਣ, ਬਾਲ ਪਵਾ ਲਾਂਗੇ, ਸਰਜਰੀ ਕਰਾ ਲਾਂਗੇ। ਲੱਗੇ ਤਾਂ ਇਹ ਬਿਮਾਰੀ, ਡਾਕਟਰ ਬੜੇ ਬੈਠੇ, ਪੈਸਾ ਮੇਰੇ ਕੋਲ ਬਹੁਤ ਹੈ। ਉਹ ਚੌਥੀ ਚਿੱਠੀ ਵੀ ਨਜ਼ਰਅੰਦਾਜ਼ ਕਰਤੀ। ਬੀਪੀ ਦੀ ਗੋਲੀ ਖਾਵਾਂਗੇ ਰੋਜ਼, ਸ਼ੂਗਰ ਦੀ ਗੋਲੀ ਖਾਇਆ ਕਰਾਂਗੇ। ਚਾਰੇ ਚਿੱਠੀਆਂ ਨਜ਼ਰਅੰਦਾਜ਼ ਕਰਤੀਆਂ। ਜਿੱਦਣੋਂ ਡੰਡਾ ਲੈ ਕੇ ਸਿਰ ਤੇ ਆ ਖੜਦੇ ਨੇ, ਫੇਰ ਪਤਾ ਲੱਗਦਾ ਮੈਂ ਚਿੱਠੀਆਂ ਕਿਉਂ ਨਹੀਂ ਵਿਚਾਰੀਆਂ। ਜਿੱਖੇ ਆਖੋ ਸਤਨਾਮ। ਕਹਿੰਦੇ ਰੱਬ ਨੇ ਦੱਸਿਆ ਨਹੀਂ ਮੈਂ ਮੌਤ, ਕਹਿੰਦੇ ਅਚਾਨਕ ਅਚਾਨਕ ਨਹੀਂ ਆਉਂਦੀ, ਚਿੱਠੀਆਂ ਪਾ ਕੇ ਆਉਂਦੀ ਹੈ, ਪਹਿਲਾਂ ਦੱਸ ਕੇ ਆਉਂਦੀ ਹੈ, ਤੈਨੂੰ ਸੱਦੇ ਦਿੰਦੀ ਹੈ ਵੀ ਤਿਆਰ ਹੋ ਜਾ। ਪਰ ਆਪਾਂ ਉਹਨੂੰ ਬੇਗੌਲਿਆ ਕਰ ਦਿੰਦੇ ਹਾਂ, ਅਣਗੌਲਿਆ ਕਰ ਦਿੰਦੇ, ਸਾਂਭ ਲਿਆ ਕਰੋ। ਉਹ ਸਮਾਂ ਹੁੰਦਾ ਵੀ ਹੁਣ ਨਾਮ ਜਪਣ ਲੱਗ ਜਾ, ਸਮਾਂ ਤੇਰਾ ਨੇੜੇ ਹੈ। ਜਿਹਨੂੰ ਬਾਬਾ ਫਰੀਦ ਜੀ ਕਹਿੰਦੇ, ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ, ਅੱਗੋਂ ਨੇੜੇ ਆ ਗਿਆ ਤੇਰਾ, ਉਹ ਪਿੱਛਾ ਹੁਣ ਦੂਰ ਰਹਿ ਗਿਆ। ਅੱਗੋਂ ਨੇੜੇ ਆ ਗਿਆ ਤੇਰਾ, ਪਿੱਛਾ ਹੁਣ ਦੂਰ ਰਹਿ ਗਿਆ।